ਅੱਜ ਅਸੀਂ ਤੁਹਾਨੂੰ ਇੱਕ ਐਸੇ ਫੈਸਲੇ ਬਾਰੇ ਦੱਸਣ ਜਾ ਰਹੇ ਹਾਂ ਜੋ ਸਿਰਫ ਇੱਕ ਆਰਥਿਕ ਕੰਪਨੀ ਨਾਲ ਜੁੜਿਆ ਨਹੀਂ, ਸਗੋਂ ਭਾਰਤ ਦੀ ਰਾਸ਼ਟਰੀ ਸੁਰੱਖਿਆ, ਗੌਰਵ ਅਤੇ ਆਤਮ ਸਮਰਪਣ ਨਾਲ ਸਿੱਧੇ ਤੌਰ ਤੇ ਸੰਬੰਧ ਰੱਖਦੀ ਹੈ। ਇਹ ਕਹਾਣੀ ਹੈ ਤੁਰਕੀ ਦੀ ਇੱਕ ਬਹੁ ਅੰਤਰਰਾਸ਼ਟਰੀ ਕੰਪਨੀ ਦੇ ਨਾਲ ਜੁੜੀ ਹੋਈ, ਜਿਸ ਨੂੰ ਹੁਣ ਭਾਰਤ 'ਚ ਕੰਮ ਕਰਨ ਦੀ ਇਜਾਜ਼ਤ ਨਹੀਂ ਰਹੀ। ਸਾਲਾਂ ਤੋਂ ਭਾਰਤ ਦੇ ਮੁੱਖ ਹਵਾਈ ਅੱਡਿਆਂ ਤੇ ਕੰਮ ਕਰ ਰਹੀ ਤੁਰਕੀ ਕੰਪਨੀ ਸੈਲਬੀ ਐਵੀਏਸ਼ਨ ਨੂੰ 15 ਮਈ 2025 ਨੂੰ ਭਾਰਤ ਸਰਕਾਰ ਨੇ ਇੱਕ ਅਚਾਨਕ ਪਰ ਨਿਰਣਾਇਕ ਫੈਸਲੇ ਅਧੀਨ ਸੁਰੱਖਿਆ ਕਲੀਅਰੈਂਸ ਰੱਦ ਕਰ ਦਿੱਤੀ। ਇਹ ਕੰਪਨੀ 1958 ਵਿੱਚ ਤੁਰਕੀ ਵਿੱਚ ਬਣੀ ਸੀ ਅਤੇ ਦੁਨੀਆ ਦੇ 70 ਤੋਂ ਵੱਧ ਦੇਸ਼ਾਂ ਵਿੱਚ ਆਪਣੇ ਗਰਾਊਂਡ ਹੈਂਡਲਿੰਗ ਅਤੇ ਕਾਰਗੋ ਕੰਮਾਂ ਲਈ ਮਸ਼ਹੂਰ ਸੀ। 2008 ਵਿੱਚ ਇਹ ਭਾਰਤ 'ਚ ਆਈ ਅਤੇ ਮੁੰਬਈ, ਦਿੱਲੀ, ਬੰਗਲੁਰੂ, ਹੈਦਰਾਬਾਦ, ਕੋਚੀ ਆਦਿ ਹਵਾਈ ਅੱਡਿਆਂ ਤੇ ਕੰਮ ਕਰਨ ਲੱਗੀ। ਪਰ ਪਹਿਲਗਾਮ ਵਿੱਚ ਹੋਏ ਇੱਕ ਭਿਆਨਕ ਆਤੰਕਵਾਦੀ ਹਮਲੇ 'ਚ 26 ਮਾਸੂਮ ਜ਼ਿੰਦਗੀਆਂ ਗਵਾ ਦਿੱਤੀਆਂ ਗਈਆਂ। ਭਾਰਤ ਨੇ ਆਪਰੇਸ਼ਨ ਸਿੰਦੂਰ ਰਾਹੀਂ ਮੂੰਹ ਤੋੜ ਜਵਾਬ ਦਿੱਤਾ। ਉਸ ਤੋਂ ਬਾਅਦ ਤੁਰਕੀ ਨੇ ਖੁੱਲ੍ਹ ਕੇ ਪਾਕਿਸਤਾਨ ਦਾ ਸਾਥ ਦਿੱਤਾ, ਇੱਥੋਂ ਤੱਕ ਕਿ ਹਥਿਆਰ ਤੇ ਡਰੋਨ ਭੇਜੇ ਗਏ। ਇਹੀ ਤੁਰਕੀ ਜਿਸ ਦੀ ਕੰਪਨੀ ਸੈਲੇਬੀ ਭਾਰਤ ਦੇ ਹਵਾਈ ਅੱਡਿਆਂ ਉੱਤੇ ਕੰਮ ਕਰ ਰਹੀ ਸੀ। ਲੋਕਾਂ ਨੇ ਗੁੱਸਾ ਜਤਾਇਆ। ਸੋਸ਼ਲ ਮੀਡੀਆ ਤੇ ਤੁਰਕੀ ਵਿਰੁੱਧ ਬਹਿਸ ਚੱਲੀ। ਸੈਲਾਨੀਆਂ ਨੇ ਆਪਣੇ ਟੂਰ ਰੱਦ ਕਰਨੇ ਸ਼ੁਰੂ ਕਰ ਦਿੱਤੇ। ਇੱਥੋਂ ਤੱਕ ਕਿ ਸ਼ਿਵ ਸੈਨਾ ਨੇ ਮੋਰਚਾ ਖੋਲ੍ਹ ਦਿੱਤਾ ਤੇ ਸੈਲਬੀ ਨੂੰ 10 ਦਿਨਾਂ ਵਿੱਚ ਹਟਾਉਣ ਦੀ ਮੰਗ ਕੀਤੀ। ਆਖਰਕਾਰ 15 ਮਈ ਨੂੰ ਸਰਕਾਰ ਨੇ ਐਲਾਨ ਕਰ ਦਿੱਤਾ, ਸੈਲਬੀ ਐਵੀਏਸ਼ਨ ਦੀ ਸੁਰੱਖਿਆ ਕਲੀਅਰੈਂਸ ਤੁਰੰਤ ਪ੍ਰਭਾਵ ਨਾਲ ਰੱਦ। ਹੁਣ ਸੈਲਬੀ ਦੀਆਂ ਸੇਵਾਵਾਂ AI airport services limited ਤੇ WFS India ਵਰਗੀਆਂ ਭਾਰਤੀ ਕੰਪਨੀਆਂ ਸੰਭਾਲ ਰਹੀਆਂ ਨੇ। ਇਹ ਕੇਵਲ ਇੱਕ ਕਾਰਪੋਰੇਟ ਬਦਲਾਅ ਨਹੀਂ ਹੈ, ਇਹ ਭਾਰਤ ਦੀ ਸੰਪ੍ਰਭੂਤਾ, ਸੁਰੱਖਿਆ ਅਤੇ ਜ਼ਮੀਨ ਨਾਲ ਜੁੜੀ ਲਕੀਰ ਹੈ। ਇਹ ਸੀ ਇੱਕ ਅਜਿਹੀ ਕਹਾਣੀ ਜੋ ਸਾਨੂੰ ਦੱਸਦੀ ਹੈ ਕਿ ਭਾਰਤ ਹੁਣ ਆਪਣੇ ਸਵਾਲਾਂ ਦੇ ਜਵਾਬ ਨਾ ਸਿਰਫ ਮੈਦਾਨ 'ਚ ਦਿੰਦਾ ਹੈ, ਸਗੋਂ ਹਵਾਈ ਅੱਡਿਆਂ ਤੇ ਵੀ ਦਿੰਦਾ ਹੈ। ਇਤਿਹਾਸ ਵਿੱਚ ਇਹ ਮੋੜ ਲਿਖਿਆ ਜਾਵੇਗਾ ਜਿੱਥੇ ਰਾਸ਼ਟਰ ਦੀ ਸੁਰੱਖਿਆ ਕਾਰੋਬਾਰ ਤੋਂ ਵੱਧ ਮਹੱਤਵਪੂਰਨ ਸੀ। ਮੈਂ ਹਾਂ ਕੰਚਨ ਅਤੇ ਤੁਸੀਂ ਦੇਖ ਰਹੇ ਹੋ ਅਕਸ਼ ਨਿਊਜ਼ ਚੈਨਲ, ਜਿੱਥੇ ਹਰ ਖਬਰ ਸੱਚੀ ਤੇ ਨਿਰਪੱਖ ਹੁੰਦੀ ਹੈ। ਹੋਰ ਅਜਿਹੀਆਂ ਅਪਡੇਟਸ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ। ਰੱਬ।